ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰਦੋਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਜੋਬਨ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਮੱਝ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ। ਦੋਵੇਂ ਸੂਈਆਂ ਸਵਾਈਆਂ ਵਾ। ਆਪਣੀ ਦੁੱਧ ਦੀ ਇੱਥੇ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਵਧੀਆ ਵਧੀਆ, ਤੁਸੀਂ ਸੁਣਾਓ ਠੀਕ ਠਾਕ ਜੀ?
ਸਭ ਵਧੀਆ ਜੀ।
ਚਲੋ ਠੀਕ ਠਾਕ ਚਾਹੀਦਾ ਵੀਰ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਜੋਬਨ ਜੀ ਵੀਰ ਜੀ, ਪਿੰਡ ਹਰਦੋਵਾਲ, ਤਹਿਸੀਲ ਬਰਾਬਰ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
8437422925।
ਠੀਕ ਹੈ। ਵਿਕ ਗਿਆ ਪਰਸੋਂ ਵਾਲਾ ਮਾਲ ਫਿਰ?
ਹਾਂਜੀ ਵੀਰ ਜੀ, ਉਹ ਮਿੰਟੋ ਮਿੰਟ ਹੀ ਵਿਕ ਗਿਆ ਜੀ, ਘੰਟੇ ਤੋਂ ਪਹਿਲਾਂ ਪਹਿਲਾਂ ਵਿਕ ਗਿਆ ਜੀ। ਬੜਾ ਫੋਨ ਆਉਂਦਾ ਹਜੇ ਤੱਕ, ਫੋਨ ਬੜਾ ਆਉਂਦਾ ਜੀ, ਬਹੁਤ ਫੋਨ ਆਇਆ ਹਜੇ ਤੱਕ, ਫੋਨ ਆਈ ਜਾਂਦਾ ਜੀ ਉਹਨਾਂ ਦਾ।
ਕਿੰਨੇ ਕੁ ਆਏ ਫੋਨ ਫਾਨ?
ਤੋਕੜਾ ਗੱਭਣ ਗਾਂ ਦਾ ਬਹੁਤ ਫੋਨ ਆਇਆ, ਉਹਦਾ ਹਜੇ ਤੱਕ ਹੋਣ ਡਿਆ ਜੀ।
ਠੀਕ ਹੈ। ਅੱਛਾ, ਠੀਕ ਹੈ।
ਹਾਂਜੀ, ਅਗਲੀ ਵਾਰੀ ਦੋ ਤਿੰਨ ਤੋਕੜਾ ਫੇਰ ਪਾਵਾਂਗੇ ਗੱਭਣਾ।
ਅੱਛਾ, ਤੋਕੜਾ ਗੱਭਣਾ ਅਗਲੀ ਵੀਡੀਓ 'ਚ ਪਾਓਗੇ।
ਹਾਂਜੀ ਹਾਂਜੀ, ਅਗਲੀ ਵਾਰੀ ਪਾਵਾਂਗੇ।
ਚਲੋ ਫਿਰ ਆ ਅੱਜ ਵੈੜ ਬਾਰੇ ਦਿਖਾ ਦਈਏ, ਇਹਦੇ ਬਾਰੇ ਦੱਸ ਦਈਏ।
ਵੈੜ ਬਹੁਤ ਵੱਡੀ ਜੀ।
ਚੰਗੀ ਵੈੜ ਆ, ਕੱਦ ਕਾਠ ਚੰਗਾ।
ਹਾਂਜੀ, ਕੱਦ ਕੱਦ ਸਫਾਈ ਬੜੀ ਜੇ ਵੱਛੀ ਦੀ, ਵੇਖੋ ਜੀ, ਠੰਡੀ ਸੀਲ ਬੜੀ ਜੇ। ਇੱਧਰ ਇੱਧਰ ਵੇਖੋ ਮਰਜੀ, ਇੱਧਰ ਇੱਧਰ ਮਰਜੀ ਬੈਠੇ ਰਹੋ, ਇੱਧਰ ਦੇਖੋ।
ਠੀਕ ਹੈ ਜੀ। ਤੇ ਆਹ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ ਇੱਕ ਵਾਰੀ। ਤੇ ਆਹ ਬੱਚਾ ਜੇ ਇਹਦਾ ਕਿੰਨਾ ਚਿਰ ਹੋ ਗਿਆ ਜਿਹਨਾਂ ਸੂਈ ਨੂੰ?
ਹਾਂਜੀ, ਦਾ ਇਹਨੂੰ ਸੂਈ ਨੂੰ 12-15 ਦਿਨ ਹੋ ਗਏ ਹੋਣੇ ਵੀਰ ਜੀ।
ਅੱਛਾ, 15 ਦਿਨਾਂ ਦੇ ਲਾਗੇ ਬੰਨੇ ਹੋ ਗਿਆ।
ਹਾਂਜੀ, 15 ਕੁ ਦਿਨ ਲਾਓ। ਹਾਂਜੀ, ਦੁੱਧ ਦੇ ਕੋਲ ਵਿੱਚ 20 ਕਿਲੋ ਹੀ ਹੋਊਗਾ, ਪਰ ਆਪਾਂ 18 ਦੀ ਗਰੰਟੀ ਦੇ ਦਾਂਗੇ।
ਤੇ ਦੁੱਧ ਕਿੰਨਾ ਇਹਦੇ ਕੋਲ ਹੁਣ? ਅੱਛਾ ਅੱਛਾ, 18 ਜਿਹੜਾ ਬਿਲਕੁਲ ਚਵਾ ਦੋਗੇ ਘਰ।
18 ਕਿਲੋ ਚੋ ਕੇ ਦਾਂਗੇ ਵੀਰ ਜੀ। ਹਾਂਜੀ, 9 ਕਿਲੋ ਵਾਲੇ 9 ਕਿਲੋ ਫਿਰ।
ਤੋਰੋ ਹਾਂ ਫਿਰ ਇੱਕ ਵਾਰੀ।
ਮੇਰੇ ਬੇਟਾ, ਬਾਕੀ ਠੰਡੀ ਸੀਲ ਬਹੁਤ ਹੈ ਵੀਰ ਜੀ। ਦੇਖੋ ਬੂਥੀ ਬਾਥੀ ਦਿਖਾਓ। ਭੂਤ ਲੈ ਪਰ ਪਾ ਖਾਲੀ ਕਰ ਜੀ। ਲੈ ਪਤਾ ਲਿਆ, ਵੇਖੋ ਬੈਠ
ਬਾਕੀ ਚੰਗੇ ਕੱਦ ਕਾਠ ਦੀ ਹੈ। ਲੈ ਜਾਓ ਵੀਰ ਜੀ। ਬਾਕੀ ਕੱਦ ਕਾਠ ਚੰਗਾ ਵਾ, ਉਤਰਾ ਸੋਹਣੇ ਰੰਗ ਰੂਪ ਚ ਆ।
ਥੱਲੇ ਬਹੁਤ ਵੀਰ ਜੀ ਵਧੀਆ ਤਿਆਰ ਹੋਈ ਜੀ। ਸਾਂਭ ਕਰੋ ਵੀਰ, 2-3 ਕਿਲੋ ਧੋਰੇ ਵਧੂਗੀ ਜੇ। ਮੇਰੇ ਪੁੱਤ
ਦੂਸਰੇ ਪਾਸੇ ਤਾਂ ਵੀ ਥਣ ਇਹਦੇ ਦੇਖ ਸਕਦੇ ਜੇ।
ਆ ਬੱਚੇ ਨੇ ਦੰਦ ਮਾਰੇ ਜੇ ਹੱਥਾਂ ਤੇ ਇੱਕ ਤੇ।
ਠੀਕ।
ਹਾਂਜੀ, ਠੰਡੀ ਬੜੀ ਜੇ, ਵੇਖੋ ਭਲਾ ਬੱਚਾ ਛੱਡੋ ਭਲਾ ਨਾ ਛੱਡੋ, ਇੱਧਰ ਦੇਖੋ।
ਪਿਛਲੇ ਥਣਾਂ ਦਾ ਚਵਾ ਜੇ।
ਠੀਕ ਹੈ।
ਹਾਂਜੀ, ਅਗਲੇ ਥਣਾਂ ਦਾ ਚਵਾ ਦਿਖਾ ਦੇਣੇ। ਵੇਖੋ ਵੀਰ ਜੀ, ਅਗਲੇ ਥਣਾਂ ਦਾ ਚਵਾ ਜੀ।
ਠੀਕ ਹੈ।
ਹਾਂਜੀ।
ਤੇ ਉਹ ਤਰ੍ਹਾਂ ਥਣ ਥਣ ਪੂਰੇ ਜੇ?
ਹਾਂਜੀ, ਥਣ ਤੁਹਾਨੂੰ ਬਰਾਬਰ ਵੀਰ ਜੀ, ਓਕੇ ਆ। ਕੋਈ ਤਸੱਲੀ ਕਰਕੇ ਆਪਣਾ ਵੀਰ ਖੜੇ।
ਤੇ ਇਹਦਾ ਮੁੱਲ ਕਿੰਨਾ ਜੇ?
ਮੁੱਲ ਇਹਦਾ ਵੀਰ ਜੀ ਵੇਖ ਲਓ, ਜਿੱਡੀ ਵੈੜ ਆ, ਇਹਦੇ ਨਾਲ 65,000 ਦੀ ਦੇ ਦਈਏ,
ਕਰਨੀ ਵਿੱਚੋਂ ਛੋਟ ਛੱਡ
60,000 ਦੀ ਦੇ ਦਈਏ।
ਕਰ ਦਈਏ, ਵਿੱਚੋਂ ਛੋਟ ਛੱਡ।
ਚਲੋ ਕਰ ਦੋ ਜੀ, ਤਾਂ ਹੀ ਕਰ ਦੋ, ਕੋਈ ਗੱਲ।
ਇੱਕੋ ਗੱਲ ਕਰ ਦਈਏ ਫਿਰ, ਪੰਜ ਹੀ ਛੱਡ ਦਈਏ, 55,000 ਦੀ ਦੇ ਦਈਏ।
ਹਾਂਜੀ, ਕਰ ਦੋ, ਇੱਕੋ ਗੱਲ। ਚਲੋ ਦੇ ਦਾਂਗੇ ਵੀਰ ਜੀ।
ਤੇ ਬਾਕੀ ਇਹ ਆ ਵੀ
ਵੈੜ ਬਹੁਤ ਚੰਗੀ ਜੇ ਆਪਣੀ ਕੋਲ, ਚੱਲ ਤਸੱਲੀ ਕਰਕੇ ਖੜੇ ਵੀਰ, ਚੋ ਚਵਾ ਕੇ ਦੋ ਟਾਈਮ।
18 ਕਿਲੋ ਦੁੱਧ ਚਵਾ ਦੋਗੇ ਮੌਕੇ ਤੇ?
ਹਾਂਜੀ, ਚਵਾ ਕੇ ਦਾਂਗੇ ਵੀਰ ਜੀ, ਕੋਈ ਚੋ ਕੇ ਖੜੇ। ਵੇਖੋ ਠੰਡੀ ਕਿੰਨੀ ਜੇ, ਵੇਖੋ ਭਲਾ ਇਧਰੋਂ ਦੀ ਬੈਠੇ ਰਹੋ, ਭਲਾ ਇਧਰੋਂ ਦੀ ਬੈਠੇ ਰਹੋ।
ਠੀਕ ਹੈ। ਬਾਕੀ ਵੈੜ ਸੋਹਣੀ ਆ ਤੇ ਆਹ ਬੱਚਾ ਇਹਦਾ।
ਇੱਧਰ ਦੇਖੋ। ਹਾਂਜੀ, ਆਹ ਬੱਚਾ ਜੇ। ਇੱਧਰ ਦੇਖੋ, ਭਲਾ ਇਧਰੋਂ ਦੀ ਬੈਠੇ ਰਹੋ।
ਠੀਕ ਹੈ ਜੀ।
ਇੰਨੀ ਠੰਡੀ ਸੀਲ ਆ ਵੈੜ ਤੇ।
ਤੇ ਹੁਣ ਆ ਜਿਹੜੀ ਮੱਝ ਆ ਗਈ ਜੇ,
ਹਾਂਜੀ, ਆਹ ਮੱਝ ਤੇ ਝੋਟੀ।
ਕਿੰਨਵਾਂ ਸੂਆ ਜੇ ਇਹਦਾ?
ਇਹ ਵੀਰ ਜੀ ਦੋ ਸੂਏ ਸੂਈ ਜੇ।
ਅੱਛਾ,
ਇੱਕ ਹਾਂਜੀ, ਦੂਜੇ ਸੂਈ ਜੇ ਅੱਗੇ।
ਨਹੀਂ ਹੁਣ ਦੂਜਾ ਕਿ ਤੀਜਾ ਜੇ?
ਇਹ ਇੱਕ ਤੀਜਾ ਜੇ, ਦੋ ਅੱਗੇ ਸੂਈ ਜੇ।
ਅੱਛਾ, ਯਾਰ ਕਿ ਤੀਜਾ।
ਹਾਂਜੀ, ਤੀਜੇ ਸੂਏ ਝੋਟੀ ਜੇ। ਇਹਦਾ
ਤੇ ਕਿੰਨਾ ਦੁੱਧ ਇਹਦੇ ਕੋਲ?
ਦੁੱਧ ਦੇ ਕੋਲ ਵੀਰ ਜੀ 12 ਕਿਲੋ ਹੋਊਗਾ ਲੀਟਰ ਵਾਲਾ। ਕੋਈ ਮੇਰਾ ਵੀ ਚੋ ਕੇ ਤਸੱਲੀ ਕਰਕੇ ਫੇਰ ਖੜੇ ਜੀ।
ਅੱਛਾ, ਤਿਆਰ ਬਿਲਕੁਲ 12 ਲੀਟਰ।
ਹਾਂਜੀ, ਬਿਲਕੁਲ 12 ਕਿਲੋ ਤਿਆਰ ਜੇ। ਉਹ ਸੂਈ ਤੇ 20 25 ਨੇ ਮਗਰ ਪਰਲੇ ਬੰਨੇ ਕੱਟੀ ਵੱਜੀ ਜੇ, ਦਿਖਾ ਦਿੰਦੇ ਆਪਾਂ ਵੀ।
ਅੱਛਾ, ਦੋ ਕੱਟੀ ਹੋਣੀ ਤੁਹਾਨੂੰ ਦਿਖਾ ਦਿੰਨੇ ਆ।
ਹਾਂਜੀ, ਝੋਟੀ ਬਹੁਤ ਵੱਡੀ ਜੇ, ਵੇਖੋ ਕੱਦ ਕਾ ਪੂਰੀ ਸਫਾਈ ਜੇ।
ਥੱਲਿਓਂ ਚਲੋ ਜਿੰਨੀ ਵੀ ਆ ਸਫਾਈ ਜਿਹਾ, ਕੱਦ ਕਾਠ ਚੰਗਾ ਆ।
ਹਾਂਜੀ ਹਾਂਜੀ, ਬਹੁਤ ਝੋਟੀ ਘੈਂਟ ਜੇ।
ਤੋਰੋ ਹਾਂ ਕਰੀ ਨਾ ਫਿਰ,
ਚਵਾਸੂ ਬਹੁਤ ਪੋਲਾ ਦਾ ਰੂਹ ਹੀ ਹੈ ਜਰਾ ਤੇ।
ਇੱਕ ਮਿੰਟ ਰੁਕ। ਆਹ ਥਣ ਵੀ ਇਹਦੇ ਦੇਖ ਸਕਦੇ, ਥਣਾਂ ਦਾ ਸਾਈਜ਼ ਗੈਪ ਤੇ ਮਿਲਕ ਵੇਨ ਵੀ ਚੰਗੀ ਆ।
ਓਨੀ ਗਾੜ ਹੈ ਵੀਰ ਜੀ, ਓਨੀ ਪਛਾੜ ਹੈ ਦੀ ਝੋਟੀ। ਓਨੀ ਗਾੜ ਤੇ ਓਨੀ ਪਛਾੜ ਜੇ। ਵੇਖੋ ਕੱਦ, ਵੇਖੋ ਮੇਰੇ ਕਿੱਡਾ ਕੱਦ ਹੈ ਵੀਰ ਜੀ, 6.5 ਫੁੱਟ ਦਾ ਕੱਦ ਆ।
ਲੈ ਜਾਓ।
ਨਵਾਈ ਹੋਈ, ਧੁੰਦ ਬੜੀ ਸੀ ਜੀ, ਉਹਦੇ ਕਰਕੇ ਨਵਾਈ ਹੋਈ ਹੁਣੇ ਧੁੰਦ ਲੱਥੀ ਜੇ, ਠੰਡ।
ਹਾਂਜੀ, ਅਜੇ ਹੁਣੇ ਧੁੰਦ ਲੱਥੀ ਆ, ਅੱਜ ਧੁੰਦ ਕਾਫੀ ਪਈ ਸੀ ਸਵੇਰ ਦੀ।
ਹਾਂਜੀ, ਵੇਖੋ ਵੀਰ ਜੀ, ਚੱਜ ਨਾਲ ਚਾਰੇ ਪਾਸਿਓ ਠੰਡੀ ਹਵਾ ਪੈ ਰਹੀ ਨਾਲ ਹੀ।
ਲੈ ਜਾ।
ਚੱਲ ਪਤਾ ਅੰਦਰ ਨਹੀਂ ਲਾਇਆ ਪਰ
12 ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੁਣ ਹੈਗਾ ਮੌਕੇ ਤੇ ਇਹਦੇ ਕੋਲ।
ਚੋ ਕੇ ਖੜੇ ਵੀਰ ਜੀ, ਜਿਹੜਾ ਮਰਜ਼ੀ ਤਸੱਲੀ ਕਰਕੇ ਖੜੇ, ਵੀਡੀਓ ਕਾਲ ਦਾ ਦੋ ਟਾਈਮ ਆਪਣੇ ਇੱਥੇ ਆਵੇ ਮੇਰਾ ਵੀਰ।
ਇਹ ਆ ਵੀ ਦੋ ਸੂਈਆਂ ਸਵਾਈਆਂ ਕਿਹੜੀਆਂ ਮੰਡੀ 'ਚ ਵੱਜੀਆਂ ਵਾ, ਚਵਾਈ ਇਹਨਾਂ ਦੀ ਹੋ ਜਾਣੀ ਆ, ਆਪਣੀ ਤਸੱਲੀ ਕਰਕੇ ਖੜੇ ਜੀ।
ਹਾਂਜੀ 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 ਹਾਂਜੀ, ਘਰੇ ਹਾਂਜੀ ਤੇ ਆਪਣੇ ਕੋਲ ਚੋ ਕੇ ਖੜੇ ਵੀਰ ਜੀ, ਤਸੱਲੀ ਕਰਕੇ ਖੜੇ ਜੀ। ਦੋਵੇਂ ਪਸ਼ੂ ਵੀਰ ਜੀ ਵਧੀਆ ਲੈਂਦੇ, ਚੁਣ ਕੇ ਲੈਂਦੇ। ਆਪਣੀ ਬਸ ਇਹੋ ਆ ਵੀ ਚੰਗਾ ਗਾਹਕ ਨੂੰ ਚੰਗਾ ਡੰਗਰ ਮਿਲੇ, ਕਿਸੇ ਨੇ ਪੈਸੇ ਖਰਚੇ ਨੂੰ ਚੰਗਾ ਡੰਗਰ ਮਿਲੇ ਵੀਰ ਜੀ।
ਹਾਂਜੀ।
ਜਿਹਨੇ ਪੈਸੇ ਲਾਉਣੇ ਵੀਰ ਨੇ, ਤੁਹਾਨੂੰ ਪਤਾ ਫਿਰ ਚੰਗਾ ਡੰਗਰ ਮਿਲੇ, ਦੁੱਧ ਕੋ ਪਾ ਚੋਵੇ ਤੇ ਫੇਰ ਹੀ ਕੋਈ ਗਾਲਾਂ ਤਰ੍ਹਾਂ ਕੱਢੂਗਾ ਵੀਰ ਜੀ।
ਤੇ ਇਹਦਾ ਮੁੱਲ ਫਿਰ ਇਹ ਕਿੰਨੇ ਦੀ ਦੇ ਦਈਏ?
ਵੇਖ ਲਓ ਜਿੰਨੇ ਦੇ ਦੇ ਦੇਣੇ ਜੀ।
ਕਰ ਦਿਓ ਜੀ ਅੱਜ ਹੀ।
ਹੋਰ ਤਰ੍ਹਾਂ ਦੇ ਹੋਰ ਚੰਗੇ ਅੱਡੇ ਤੇ ਹੁੰਦੇ ਤੇ ਫਿਰ ਤਾਂ ਲੱਖ ਦੀ ਵੀ ਛੱਡਦੇ। ਹੁਣ ਆਪਾਂ 85,000 ਦੀ ਦੇ ਦਈਏ।
ਵੇਖ ਲਓ ਵਿੱਚੋਂ ਕਰਨਾ ਕੋਈ ਮਾਨਤਾਨ ਤੇ ਆਪ ਹੀ ਜੱਸ ਨੂੰ ਕਰ ਦਿਓ ਫਿਰ।
80,000 ਦੀ ਦੇ ਦਈਏ ਵੀਰ ਜੀ।
ਅੱਛਾ, 80,000 ਦੀ ਕਰਨੀ ਹੈ ਚੋ ਛੋਟ ਛੋਟ 2000 ਛੱਡ ਦਈਏ, 78,000 ਦੀ ਦੇ ਦਈਏ।
ਹਾਂਜੀ, ਕਰ ਦੋ ਜੋ ਤੁਸੀਂ ਕਰ ਦੋ, ਕੋਈ ਗੱਲ ਨਹੀਂ ਕਰਨਾ। ਚਲੋ ਦੇ ਦਾਂਗੇ ਵੀਰ ਜੀ। ਪਰ ਐਡੀ ਮੈਂ ਵੇਖੋ 12-13 ਕਿਲੋ ਦੁੱਧ ਆ ਜੀ, ਹੋਰ ਕਿਲੋ ਖੰਡ ਵਧੂਗੀ, ਦਿੰਦਾ ਨਹੀਂ ਜੇ ਕੋਈ।
ਠੀਕ ਠੀਕ।
ਖਾਣਾ ਤਾਂ ਕੱਟੀ ਹੋ ਜੇ ਬੱਜੀ ਅਗਲੇ ਬੰਨੇ ਜੀ।
ਤੇ ਕੱਟੀ ਇਹਦੀ ਤੁਹਾਨੂੰ ਦਿਖਾ ਦਈਏ, ਆਹ ਵਾਲੀ ਕੱਟੀ ਜੇ ਇਹਦੀ।
ਹਾਂਜੀ, ਆਪਣੇ ਸਾਨਾ ਵੀਰ ਵਾਲੇ 20 ਦਿਨ 5 ਦਿਨਾਂ ਲਾ ਲਏ।
ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ
ਵੇਖੋ ਵੈੜ ਦਾ ਪਸਮਾ ਹੁਣ ਪਾ ਗਿਆ ਜੀ ਥਣਾਂ 'ਚ, ਆਪਾਂ ਧਾਰਾਂ ਮਾਰੀਆਂ ਵੈੜ ਨੇ ਪਸਮਾ ਲਾ।
ਤੇ ਵੇਚ ਚਾਖ ਕੇ ਖੜੇ ਹੋਣਾ। ਪਸਮ ਗਈ ਆ, ਵੇਖੋ ਨੇ ਧਾਰਾਂ ਮਾਰੀਆਂ, ਉਸ ਤੋਂ ਬਾਅਦ ਪਸਮ ਗਈ ਆ।
ਹਾਂਜੀ,
ਤੇ ਬਾਕੀ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਕੋਈ ਪਸ਼ੂ ਖਰੀਦੇ ਜੀ।
ਆਹ ਵੇਖੋ ਵੈੜ, ਫੇਰ ਦਿਖਾਓ ਇੱਕ ਵਾਰ ਪਿੱਛੋਂ। ਵੇਖੋ ਵੈੜ ਵੀਰ ਜੀ, ਓਨੀ ਗਾਂਹ ਨੂੰ ਓਨੀ ਪਛਾਣ ਨੂੰ ਮੱਛੀ।